ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਤਲਵੰਡੀ ਸਾਬੋ ਤੋਂ, ਜਿੱਥੇ ਇੱਕ ਕਲਯੁਗੀ ਪੁੱਤ ਨੇ ਆਪਣੇ ਪਿਓ ਦੀ ਹੱਤਿਆ ਕਰ ਦਿੱਤੀ ਹੈ। ਮ੍ਰਿਤਕ ਦੀ ਪਹਿਚਾਣ ਕਿਸਾਨ ਆਗੂ ਦਵਿੰਦਰ ਸਿੰਘ ਸਰਾਂ ਵਜੋਂ ਹੋਈ ਹੈ, ਜੋ ਕਿ ਸਾਲ 2022 ਦੇ ਵਿੱਚ ਹਲਕਾ ਤਲਵੰਡੀ ਸਾਬੋ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਧਾਨ ਸਭਾ ਚੋਣਾਂ ਲੜ ਚੁੱਕਾ ਹੈ। ਮੁੱਢਲੀ ਜਾਣਕਾਰੀ ਮੁਤਾਬਕ ਜ਼ਮੀਨੀ ਵਿਵਾਦ ਦੇ ਚੱਲਦਿਆਂ ਕਿਸਾਨ ਆਗੂ ਦਵਿੰਦਰ ਸਿੰਘ ਸਰਾਂ ਦੀ ਆਪਣੇ ਪੁੱਤਰ ਅਮਨਦੀਪ ਸਿੰਘ ਦੇ ਨਾਲ ਲੜਾਈ ਹੋਈ। ਲੜਾਈ ਦੇ ਦੌਰਾਨ ਉਸ ਦੇ ਪੁੱਤਰ ਅਮਨਦੀਪ ਸਿੰਘ ਦੇ ਵੱਲੋਂ ਕਹੀ ਮਾਰ ਕੇ ਦਵਿੰਦਰ ਸਿੰਘ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਹਸਪਤਾਲ ਭਰਤੀ ਕਰਾਇਆ ਗਿਆ ਤੇ ਬਠਿੰਡਾ ਏਮਜ਼ ਹਸਪਤਾਲ ਦੇ ਵਿੱਚ ਦਵਿੰਦਰ ਸਿੰਘ ਸਰਾਂ ਨੇ ਦਮ ਤੋੜ ਦਿੱਤਾ। ਪਰਿਵਾਰ ਮੁਤਾਬਕ ਦਵਿੰਦਰ ਸਿੰਘ ਸਰਾਂ ਦਾ ਪੁੱਤਰ ਅਤੇ ਮੁਲਜ਼ਮ ਅਮਨਦੀਪ ਸਿੰਘ ਆਪਣੇ ਭਰਾ ਅਤੇ ਉਸ ਦੇ ਹਿੱਸੇ ਦੀ 40 ਕਿੱਲੇ ਜ਼ਮੀਨ ਧੱਕੇ ਨਾਲ ਵਾਹ ਬੀਜ ਰਿਹਾ ਸੀ, ਜਿਸ ਨੂੰ ਲੈ ਕੇ ਪੰਚਾਇਤਾਂ ਤੇ ਪੁਲਿਸ ਵਿੱਚ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਦੌਰਾਨ ਅਮਨਦੀਪ ਸਿੰਘ ਕਿਸੇ ਦੀ ਵੀ ਨਹੀਂ ਮੰਨ ਰਿਹਾ ਸੀ ਤੇ ਇਸੇ ਨੂੰ ਲੈ ਕੇ ਉਸ ਦੀ ਆਪਣੇ ਪਿਤਾ ਦਵਿੰਦਰ ਸਿੰਘ ਸਰਾਂ ਦੇ ਨਾਲ ਲੜਾਈ ਹੋਈ ਤੇ ਲੜਾਈ ਦੇ ਦੌਰਾਨ ਉਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਆਪਣੇ ਪਿਤਾ ਦੀ ਹੱਤਿਆ ਕਰ ਦਿੱਤੀ। ਮ੍ਰਿਤਕ ਕਿਸਾਨ ਆਗੂ ਦਵਿੰਦਰ ਸਿੰਘ ਸਰਾਂ ਦੀ ਪਤਨੀ ਸੁਖਵਿੰਦਰ ਕੌਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ।
11/5/2025 ਨੂੰ ਥਾਣਾ ਤਲਵੰਡੀ ਸਾਬੋ ਵਿਖੇ ਸੁਖਵਿੰਦਰ ਕੌਰ ਵਾਈਫ ਆਫ ਦਵਿੰਦਰ ਸਿੰਘ ਵਾਸੀ ਤਲਵੰਡੀ ਸਾਬੋ ਦੇ ਬਿਆਨਾਂ ਤੇ ਇੱਕ FIR under section 109, 115 2, 3, 5, 34 ਦੀ ਧਾਰਾ ਜਿਹੜੀ ਤਾਰੀਫ ਨੂੰ ਪੂਰਾ ਕਰਦੀ ਹੈ BNS, ਇਹ ਥਾਣਾ ਤਲਵੰਡੀ ਦਰਜ ਰਜਿਸਟਰ ਹੋਇਆ ਸੀਗਾ। ਤੇ ਇਹ ਮੁਕੱਦਮਾ ਅਮਰਿੰਦਰ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਗੁਰੂਸਰ ਜਗ੍ਹਾ, ਤਰਲੋਕ ਸਿੰਘ ਪੁੱਤਰ ਚੰਦ ਸਿੰਘ ਤੇ ਹੈਮਲੀ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀਆਂ ਭਾਗੀ ਮੰਦਰ ਦੇ ਖਿਲਾਫ ਦਰਜ ਰਜਿਸਟਰ ਹੋਇਆ ਸੀਗਾ। ਤੇ ਇਹਦੇ ਸੰਬੰਧ ਦੇ ਵਿੱਚ ਜਿਹੜਾ ਅੱਜ ਜਿਹੜਾ ਇਹਦੀ ਮੌਤ ਹੋ ਗਈ ਹੈ ਦਵਿੰਦਰ ਸਿੰਘ ਦੀ, ਜਿਹਦੇ ਤੇ ਇਹ ਆਪਣਾ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਨੇ 103 BNS ਦਾ ਵਾਧਾ ਕਰਕੇ ਅਗੇਲਰੀ ਕਾਰਵਾਈ ਜਿਹੜੀ ਹੈਗੀ ਹੈ ਜੀ ਆਰੰਭ ਕਰ ਦਿੱਤੀ।
ਸਰ, ਕੀ ਕਾਰਨ ਹੈ, ਕਿਉਂ ਕਤਲ ਕੀਤਾ ਗਿਆ, ਕਿੱਥੇ ਘਟਨਾ ਵਾਪਰੀ ਹੈ?
ਇਹਦੇ ਸੰਬੰਧ ਚ ਦੱਸਿਆ ਜਾਂਦਾ ਹੈ ਵੀ ਇਹਨਾਂ ਦਾ ਪਿਓ ਪੁੱਤ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਨੂੰ ਲੈ ਕੇ ਜਿਹੜਾ ਝਗੜਾ ਸੀਗਾ ਤੇ ਜਿਹਦੇ ਸੰਬੰਧ ਦੇ ਵਿੱਚ ਇਹਨੇ ਜਿਹੜਾ ਲੜਕੇ ਨੇ ਇਹਦੇ ਨੇ ਅਮਰਿੰਦਰ ਸਿੰਘ ਨੇ ਦਵਿੰਦਰ ਸਿੰਘ ਦੇ ਸਿਰ ਦੇ ਵਿੱਚ ਕਹੀ ਮਾਰ ਕੇ ਇਹਦਾ ਜਿਹੜਾ ਹੈਗਾ ਕਤਲ ਕਰ ਦਿੱਤਾ।
ਕੋਈ ਇਹਦਾ ਅਰੈਸਟ ਹੋਈ ਹੈ ਇਹਦੇ ਵਿੱਚ?
ਨਹੀਂ, ਇਹਦੇ ਚ ਅਸੀਂ ਹਾਲੇ ਰੇਡਾਂ ਕਰ ਰਹੇ ਹਾਂ ਤੇ ਛੇਤੀ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰ
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ, ਨੰਬਰਦਾਰ ਮਾਨਸਾ ਕਲਾਂ ਤੋਂ ਜੀ।
ਕੀ ਮਾਮਲਾ ਕੀ ਹੋਇਆ, ਕੀ ਲੱਗਦੇ ਸੀ ਤੁਹਾਡੇ?
ਮੇਰਾ ਭਣੋਈਆ ਸੀਗਾ।
ਹਾਂਜੀ।
ਇਹ ਮੇਰੀ ਭੈਣ ਹੈ।
ਕੀ ਨਾਮ ਸੀ ਉਹਨਾਂ ਦਾ?
ਮੇਰੇ ਭਣੋਈਏ ਦਾ ਦਵਿੰਦਰ ਸਿੰਘ ਸਰਾਂ।
ਇਹ ਮੇਰਾ ਇੱਕ ਭਾਣਜਾ ਸੀਗਾ, 40 ਕਿੱਲੇ ਵਾਹਣ ਇਹਨਾਂ ਕੋਲੇ, 40 ਕਿੱਲਿਆਂ ਦੇ 40 ਕਿੱਲੇ ਦੱਬੀ ਬੈਠਾ। 5 ਕਿੱਲੇ ਮੇਰੇ ਭਣੋਕੇ ਦੇ ਨਾਂ ਸੀ, ਦੂਜੇ ਉਹਨਾਂ ਨੇ ਆਪਦੇ ਨਾਂ ਕਰਾ ਲਏ। 5 ਕਿੱਲਿਆਂ ਦਾ ਉਹਨਾਂ ਨੂੰ ਠੇਕਾ ਨਹੀਂ ਸੀ ਦਿੰਦਾ, ਨਾ ਉਹਨਾਂ ਨੂੰ ਉੱਥੇ ਵੜਨ ਦਿੰਦਾ ਸੀ। 3 ਸਾਲ ਹੋ ਗਏ, ਮੈਂ ਆਪਦੇ ਘਰੋਂ ਖਰਚਾ ਦਿੰਦਾ ਸੀਗਾ ਉਹਨਾਂ ਨੂੰ। ਅਖੀਰ ਹੁਣ ਪੰਚਾਇਤ ਨੇ ਵੀ ਸਮਝਾ ਲਿਆ, ਪੰਚਾਇਤ ਦੇ ਵੀ ਨਹੀਂ ਆਖੇ ਲੱਗਿਆ। ਪੁਲਿਸ ਵਾਲਿਆਂ ਨੇ ਤਿੰਨ ਚਾਰ ਵਾਰਾ ਇਕੱਠ ਕੀਤਾ ਉਹਨਾਂ ਨੇ, 3 ਸਾਲ ਹੋ ਗਏ, ਕਿਤੇ ਇਕੱਠ ਕਰ ਲਿਆ, ਕਿਤੇ ਕਰ ਲਿਆ, ਕਿਸੇ ਨੂੰ ਜਵਾਬ ਨਹੀਂ ਸੀ ਦਿੰਦਾ। ਤੇ 3 ਸਾਲ ਦਾ ਠੇਕਾ ਇਹ ਤੋਂ ਪਹਿਲਾਂ ਪਹਿਲਾਂ ਸਾਰੀ ਜ਼ਮੀਨ ਦਾ 40 ਕਿੱਲਿਆਂ ਦਾ ਉਹ ਲੈ ਗਿਆ। ਇੱਕ ਸਾਲ ਆਪ ਸਾਰੀ ਜ਼ਮੀਨ ਵਾਹ ਕੇ ਸਾਰੀ ਜ਼ਮੀਨ ਆਪ ਹੜੱਪ ਕਰੀ। ਇਹਨਾਂ ਕੋਲੇ 1 ਰੁਪਿਆ ਨਹੀਂ ਛੱਡਿਆ। ਹੁਣ ਆ ਜਿਹੜਾ ਸੀਗਾ ਉਹ ਛੋਟੇ ਮੁੰਡੇ ਦੀ ਵਾਹੀ ਕਰੀ ਹੈ, ਉਹ ਵੀ 15 ਕਿੱਲੇ ਵਾਹਣ ਜਿਹੜਾ ਉਹਨੂੰ ਦਿੱਤਾ, 16 ਕਿੱਲੇ ਵਾਹਣ ਆਉਂਦਾ ਸੀਗਾ, 15 ਕਿੱਲੇ ਵਾਹਣ ਉਹਨੂੰ ਛੱਡਿਆ। 15 ਕਿੱਲਿਆਂ ਚੋਂ ਜਿਹੜੇ ਖਰਚਾ ਹੋਇਆ ਮਾੜਾ ਮੋਟਾ ਉਹ ਬਾਣੀਆਂ ਨੇ ਕੱਟ ਲਿਆ। ਇਹਨਾਂ ਕੋਲੇ ਫੇਰ ਕੁਝ ਨਹੀਂ ਸੀਗਾ। ਉਹਨੇ ਕਿਹਾ ਵੀ ਮੇਰਾ 5 ਕਿੱਲੇ ਵਾਹਣ ਛੱਡ ਦੇ, 5 ਕਿੱਲੇ ਵਾਹਣ ਨਹੀਂ ਛੱਡਿਆ। ਉਹਦੇ ਮਗਰੋਂ ਕਹੀਆਂ ਮਾਰ ਮਾਰ ਕੇ, ਮੇਰੀ ਭੈਣ ਦੱਸਦੀ ਹੈ ਵੀ ਉਹ ਜਾਂਦਾ ਸੀਗਾ, ਕਹਿੰਦਾ ਵੀ ਮੇਰਾ ਵਾਹਣ ਛੱਡ ਦੇ, ਉਹਨੇ ਕਹੀਆਂ ਮਾਰ ਮਾਰ ਕੇ ਉਹਦੀ ਮੌਤ ਕਰਤੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਵੀ ਇੱਕ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ ਤੇ ਇੱਕ ਸਾਨੂੰ ਇਨਸਾਫ ਮਿਲ ਜੇ।
ਦੇਖੋ ਕਿੰਨਾ ਕਲਯੁਗ ਆ, ਆਪਦੇ ਮਤਲਬ ਪਿਓ ਨੂੰ।
ਇਹਦਾ ਜੀ ਹੁਣ ਸਾਰਾ ਦੇਖ ਲਓ ਜੀ, ਜਿੱਥੇ ਕੋਈ ਜਿਹੜਾ ਕੋਈ ਖਬਰ ਸੁਣਦਾ ਉਹੀ ਇਹ ਕਮੈਂਟ ਪੜ੍ਹ ਲਓ ਵੀ ਕੀ ਕਹਿੰਦੇ ਨੇ ਲੋਕ ਜੀ। ਇਸ ਨੂੰ ਤਾਂ ਬੰਦੇ ਨੂੰ, ਪਾਪੀ ਨੂੰ ਕਿਤੇ ਢੋਈ ਵੀ ਨਹੀਂ ਮਿਲਣੀਗੀ। ਆਪਦਾ ਪਿਓ ਮਾਰਿਆ, ਸਾਧਾ ਵਰਗਾ ਸੀਗਾ। ਇਹਦਾ ਅੱਜ ਤੱਕ ਤਿੰਨ ਪੀੜ੍ਹੀਆਂ ਚ ਇਹਨਾਂ ਦਾ ਕਿਤੇ ਥਾਣੇ 'ਚ ਨਾਂ ਨਹੀਂਗਾ। ਜਿਹੜਾ ਇਹ ਬੰਦੇ ਨੇ ਅੱਜ ਉਹ ਬੰਦਾ ਸਾਧ, 3 ਸਾਲ ਹੋ ਗਏ। ਮੈਂ ਵੀ ਕਿਹਾ ਮੈਂ ਇਹਨੂੰ, ਇਹਦੇ ਨਾਲ ਤੂੰ ਲੜ ਕੋਲ, ਪਰ ਮੇਰਾ ਪੁੱਤ ਹੈ, ਮੇਰਾ ਪੁੱਤ ਹੈ, ਇਹ ਨਹੀਂ ਲੜਿਆ ਸਭ ਉਹਨੇ ਮਾਰਤਾ। ਦੇਖੋ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਹੈ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਨਹੀਂ ਅਸੀਂ ਸੰਸਕਾਰ ਨਹੀਂ ਕਰਦੇ ਉਹਨਾਂ ਚਿਰ।
ਅੱਛਾ, ਗਏ ਸੀ ਪੁਲਿਸ ਪ੍ਰਸ਼ਾਸਨ, ਡੀਐਸਪੀ ਕੋਲੇ ਗਏ?
ਗਏ ਸੀਗੇ ਜੀ, ਉਹਨਾਂ ਨੇ ਕੇਰਾਂ ਸਾਨੂੰ ਇਹ ਗੱਲ ਕਹੀ ਸੀ ਵੀ ਭਾਈ ਅਸੀਂ ਗ੍ਰਿਫਤਾਰ ਕਰ ਲੈਂਦੇ ਹਾਂ, ਗੱਡੀਆਂ ਵੀ ਭੇਜਤੀਆਂ ਦੋ। ਦੇਖੋ ਫਿਰ ਹੁਣ ਕੀ ਬਣਦਾ ਜੀ।
ਭਾਈ ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਾਂ ਹੈ ਸੁਖਵਿੰਦਰ ਕੌਰ।
ਪਿੰਡ ਕਿਹੜਾ ਜੀ?
ਪਿੰਡ ਗੁਰੂਸਰ ਜਗ੍ਹਾ।
ਕੀ ਮਾਮਲਾ ਹੋਇਆ ਹੈ?
ਸਾਡੀ ਜ਼ਮੀਨ ਦਾ ਰੌਲਾ ਸੀ ਜੀ, ਉਹ ਸਾਥੋਂ ਕਰਦਾ ਸੀ। ਜ਼ਮੀਨ ਦਾ ਰੌਲਾ ਸੀ, ਉਹਦੇ ਪਿਓ ਨੇ ਜਦੋਂ ਖੇਤ ਗਏ ਸੀ ਦੋਨੇ ਜੀ, ਉਹਨੇ ਉਹਦੇ ਕਹੀਆਂ ਮਾਰ ਕੇ ਉਹਦੀ ਮਾਂ ਨੂੰ ਮਾਰਤਾ।
ਅੱਛਾ।
ਹਾਂਜੀ।
ਜਿਹੜੇ ਕਿੰਨੇ ਕਿੰਨੇ ਬੰਦੇ ਸੀ ਮੌਕੇ ਤੇ?
ਉਹਦੇ ਨਾਲ ਇੱਕ ਉਹਦਾ ਨਾਨਾ ਸੀ, ਇੱਕ ਉਹਦਾ ਸਾਲਾ ਸੀ ਜੀ। ਫੈਮਿਲੀ ਉਹਦਾ ਨਾਂ ਹੈ ਜੀ। ਨਾਨੇ ਦਾ ਨਾਂ ਤਲੋਕ ਸਿੰਘ ਹੈ ਜੀ। ਉਹਨੇ ਲਲਕਾਰਾ ਮਾਰਿਆ, ਕਹਿੰਦਾ ਆਂਹਦਾ ਇਹਨੂੰ ਮਾਰ ਦਿਓ ਦੋਨਾਂ ਨੂੰ, ਕਹਿੰਦਾ ਆਂਹਦਾ ਪਹਿਲਾਂ ਇਹਦਾ ਦਾਦਾ ਮਾਰਤਾ, ਉਹਨੇ ਕੀ ਕਰਤਾ, ਇਹਨਾਂ ਨੇ ਕੀ ਕਰਤਾ, ਹੁਣ ਇਹਨਾਂ ਨੂੰ ਮਾਰ ਦਿਓ, ਤੁਹਾਨੂੰ ਜ਼ਮੀਨ ਮਿਲ ਜੂ।
ਤੁਹਾਨੂੰ ਵੀ ਖਤਰਾ ਸੀ ਕਿਤੇ?
ਹਾਂਜੀ, ਸਾਨੂੰ ਖਤਰਾ ਸੀ।
ਤੁਸੀਂ ਫਿਰ ਉੱਥੋਂ ਬਚਾ ਕੇ?
ਅਸੀਂ ਉੱਥੋਂ ਜੀ, ਮੈਂ ਜਦੋਂ ਰੌਲਾ ਪਾਇਆ ਉੱਥੋਂ ਬੰਦੇ ਭੱਜ ਲਏ ਜੀ। ਮੈਨੂੰ ਨਹੀਂ ਪਤਾ ਉਹ ਕਿਹਨੇ ਚੱਕਿਆ ਜੀ ਕਿਹਨੇ ਨਾ, ਮੈਂ ਨਾਲ ਆਈ ਹਾਂ।
ਅੱਛਾ।
ਹਾਂਜੀ, ਮੈਨੂੰ ਪਤਾ ਨਹੀਂ ਲੱਗਿਆ ਜੀ। ਮੈਂ ਜਦੋਂ ਰੌਲਾ ਪਾਇਆ ਵੀ ਲੜਾਈ ਹੋ ਗਈ, ਮਾਰਤੇ ਮਾਰਤੇ, ਉਦੋਂ ਸਾਡੇ ਬਸ ਸਾਡੇ ਨਾਲ ਇੱਥੇ ਅਸੀਂ ਸਰਕਾਰੀ ਹਸਪਤਾਲ ਚ ਆ ਗਏ।
ਯਾਨੀ ਕਿ ਪੁੱਤਰ ਨੇ ਪਿਓ ਤੇ
ਹਾਂ, ਮੇਰਾ ਮੁੰਡਾ ਹੈ ਜੀ ਅਮਨਿੰਦਰ ਸਿੰਘ ਨਾਂ ਹੈ ਜੀ, ਦਵਿੰਦਰ ਸਿੰਘ ਦੀ ਇਹਨੇ ਆਪਦੇ ਪਿਓ ਦੀ ਮੌਤ ਕੀਤੀ ਹੈ ਜੀ ਕੰਘਾ ਮਾਰ।
ਅੱਛਾ ਜੀ।
ਹਾਂਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਮੈਂ ਇਹ ਕਹਿੰਦੀ ਹਾਂ ਵੀ ਸਾਨੂੰ ਇਨਸਾਫ ਮਿਲੇ। ਸਾਨੂੰ ਵੀ ਖਤਰਾ ਜੀ, ਸਾਨੂੰ ਉਹ ਮਾਂ ਪੁੱਤਾਂ ਨੂੰ ਮਾਰੂਗਾ ਜੀ।
ਅੱਛਾ ਜੀ।
ਹਾਂਜੀ, ਉਹਨਾਂ ਦੀ ਚੱਕ ਸਹੁਰਿਆਂ ਦੀ ਹੈ, ਸਹੁਰਿਆਂ ਦੀ ਚੱਕ ਤੇ ਆ ਕੇ ਸਾਨੂੰ ਐ ਨਹੀਂ ਪਤਾ ਸਾਡਾ ਘਰ ਸਾਰਾ ਬਰਬਾਦ ਕਰਤਾ, ਸਾਨੂੰ ਵੀ ਹੁਣ ਬਰਬਾਦ ਕਰੂ, ਸਾਨੂੰ ਮਾਂ ਪੁੱਤਾਂ ਨੂੰ ਖਤਰਾ ਹੈ ਜੀ। ਹਾਂਜੀ।
ਹੁਣ ਮੰਗ ਜੇ ਪੁਲਿਸ ਕਾਰਵਾਈ ਨਹੀਂ ਕਰਦੀ, ਪੁਲਿਸ ਨੇ ਮਾਮਲਾ ਦਾ ਦੇਖੋ ਦਰਜ ਕਰਤਾ, ਅਗਲੀ ਕਾਰਵਾਈ ਕੀ ਮੰਗ ਕਰਦੇ ਹੋ?
ਮੰਗ ਆਈ। ਮੈਂ ਉਹਨਾਂ ਚਿਰ ਜੀ ਸ਼ਿਸ਼ਕਾਰ ਨਹੀਂ ਕਰਨ ਦਿੰਦੀ ਮੇਰੇ ਬੰਦੇ ਦਾ, ਜਿੰਨਾ ਚਿਰ ਮੈਨੂੰ ਉਹ ਇਹਨਾਂ ਨੂੰ ਪੇਸ਼ ਨਹੀਂ ਕਰਦੇ।
ਕਿਹੜੇ ਕਿਹੜੇ ਬੰਦਿਆਂ ਨੇ ਮਾਰਿਆ ਇਹ?
ਇਹ ਤਿੰਨਾਂ ਨੇ ਮਾਰੇ ਜੀ।
ਕਿਹੜੇ ਕਿਹੜੇ ਸੀ?
ਇੱਕ ਤਾਂ ਤਲੋਕ ਸਿੰਘ ਸੀਗਾ ਜੀ, ਇੱਕ ਮੇਰਾ ਬੇਟਾ ਸੀਗਾ ਅਮਨਦੀਪ, ਇੱਕ ਸੀਗਾ ਜੀ ਹੈਵਲੀ। ਇਹਨਾਂ ਨੇ ਤਿੰਨੇ ਮਾਰੇ ਆ, ਤਿੰਨਾਂ ਨੇ ਮਾਰੇ ਜੀ।
ਅਗਲਾ ਸੰਘਰਸ਼ ਕਰੋਗੇ ਜੇ ਕੋਈ ਕਾਰਵਾਈ ਨਹੀਂ?
ਹਾਂਜੀ, ਆ ਫਿਰ ਅਸੀਂ ਧਰਨਾ ਲਾਵਾਂਗੇ ਜੀ। ਉਹਨਾਂ ਚਿਰ ਮੈਂ ਡੈੱਡ ਬੋਡੀ ਥਾਣੇ ਦੇ ਬਾਹਰ ਕੇ ਮੂਹਰੇ ਧਰ ਕੇ ਮੈਂ ਉਹਨਾਂ ਚਿਰ ਡੈੱਡ ਬੋਡੀ ਸੈਂਸਰ ਨਹੀਂ ਦਿੰਦੀ। ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।